ਤੇ ਜਿਹੜਾ ਸਾਨੂੰ ਰੱਬ ਨਾਲ ਜੋੜਦਾ ਹੈ, ਉਹਨੂੰ ਕਦੀ ਕੜਾ ਪਾਇਆ, ਕਦੀ ਮੁੰਦਰੀ ਆਪਾਂ ਪਾਈ ਏ, ਕਦੀ ਉਹਨੂੰ ਬਸਤਰ ਦਿੱਤੇ ਨੇ ਆਪਾਂ, ਕਦੀ ਕੋਸ਼ਿਸ਼ ਕੀਤੀ ਵੀ ਗੁਰੂ ਦੇ ਵਜ਼ੀਰ ਨੂੰ ਆਪਾਂ ਬਸਤਰ ਦੇ ਦਈਏ ਭਾਈ ਜਾ ਕੇ, ਉਹ ਰੋਜ਼ ਸੇਵਾ ਕਰਦਾ, ਨਹੀਂ ਦਿੰਦੇ ਆਪਾਂ। ਮੈਂ ਤਾਂ ਅਕਸਰ ਬੇਨਤੀ ਕਰਨਾ, ਆ ਜਾਈਦਾ ਨਾ ਗੁਰਮੁਖੋ ਭੋਗਾਂ ਤੇ ਕਥਾ ਕਰਨ ਵਾਸਤੇ ਆ ਜਾਂਦੇ ਆ, ਪਰ ਤੁਹਾਨੂੰ ਪਤਾ ਹੈ ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਉਹ ਘਰ ਹੀ ਪੈਂਦਾ ਹੈ। ਇੱਧਰ ਧਿਆਨ ਕਰੋ, ਕੋਈ ਨਹੀਂ, ਧਿਆਨ ਇੱਧਰ ਰੱਖੋ। ਅਖੰਡ ਪਾਠ ਸਾਹਿਬ ਦਾ ਸਵੇਰੇ ਭੋਗ ਘਰ ਹੀ ਪੈਂਦਾ ਨਾ। ਉਦੋਂ ਬਾਅਦ ਜਦੋਂ ਅੰਤਿਮ ਅਰਦਾਸ ਹੁੰਦੀ, ਚਲੋ ਅਸੀਂ ਵੱਡੇ ਗੁਰਦੁਆਰੇ ਚਲੇ ਜਾਂ, ਜਿਵੇਂ ਆਮ ਜ਼ਿਆਦਾ ਦਸਹਿਣ ਜਾਂਦੇ ਹੋ, ਮੇਰੀ ਬੇਨਤੀ ਹੈ, ਗੱਲ ਮੈਂ ਸਮਝਣ ਵਾਸਤੇ, ਇੱਕ ਰਮਾਲਾ ਘਰ ਚੜ੍ਹਾ ਦਿੱਤਾ, ਇੱਕ ਦਸਹਿਣ ਅੰਤਿਮ ਅਰਦਾਸ ਹੋਣੀ, ਇੱਕ ਉੱਥੇ ਆਪਾਂ ਲੈ ਗਏ। ਮੈਂ ਹੱਥ ਜੋੜ ਕੇ ਬੇਨਤੀ ਕਰੀ ਜਾਂਦਾ, ਭਾਈ ਇਹ ਕੰਮ ਨਾ ਕਰਿਆ ਕਰੋ। ਰਮਾਲਿਆਂ ਨਾਲ ਅਲਮਾਰੀਆਂ ਭਰੀਆਂ ਪਈਆਂ ਨੇ, ਇੱਥੇ ਰਮਾਲਾ ਸਵੇਰੇ ਚੜਾਇਆ, ਗੁਰੂ ਖੁਸ਼ ਹੋਰ ਨਹੀਂ ਬੜਾ ਹੈ। ਜਿਹੜਾ ਉੱਥੇ ਰਮਾਲਾ ਲਿਜਾਣਾ ਸੀ ਉਹਦੀ ਬਜਾਏ ਕਿਧਰੇ ਗੁਰੂ ਕੇ ਵਜ਼ੀਰ ਨੂੰ ਕੱਪੜਾ ਲੈ ਦਿੰਦੇ ਪੰਜ ਮੀਟਰ, ਉਹ ਕੁੜਤਾ ਪਜਾਮਾ ਬਣਾ ਲੈਂਦਾ, ਕੀ ਮਾੜੀ ਗੱਲ ਸੀ। ਆਹ ਕੰਮ ਨਹੀਂ ਅਸੀਂ ਕਰਨਾ, ਸਾਨੂੰ ਬੀਬੀਆਂ ਕਰਨ।